ਬੋਲ ਜਾਂਟੇ।
ਇਹਦਾ 50000 ਰੁਪਇਆ।
ਜੈ ਜੈ ਦੱਸ ਕਿੰਨੇ ਨੂੰ ਦੇਣਾ? ਜਾਣਾ ਬਹੁਤ ਦੂਰ ਆ।
ਬਾਬਾ ਜੀ ਮਾਰੇ ਸੌ ਲੱਗੇ ਇਹ ਬਾਈ ਨੇ ਕਿੰਨੇ ਪਹਿਲਾਂ ਵੀ ਹੁਣ ਕਹਿੰਦਾ ਮੈਂ 50000 ਕਹਿੰਦਾ ਬਾਹਲੇ ਮੰਗ ਲਏ। ਮੈਂ ਕਿਹਾ ਵੀਰੇ ਬਾਹਲੇ ਨਹੀਂ ਮੰਗੇ। ਮੰਗੇ ਪਤਾ ਕਾਹਦੇ ਆ ਬਾਬਾ ਜੀ? ਇੱਥੇ ਜਦ ਕੰਪੀਟੀਸ਼ਨ ਹੋਇਆ ਸੀ ਇਹਦਾ ਬਾਪ ਦੋ ਦੋ- ਦੋ ਦੰਦ 'ਚ ਦੂਜੇ ਨੰਬਰ ਤੇ ਆਇਆ। ਸਿਕੰਦਰਪੁਰੇ ਪਿੰਡ ਸਵਰਨੇ ਵੀਰੇ ਕੋਲੇ ਆ, 47 ਇੰਚ ਹੈਟ ਇਹਦੇ ਬਾਪ ਦੀ 20 ਲੱਖ ਦਾ ਆਪਣੀ ਬੰਦੇ ਦਾ
ਹੈਗਾ ਹੁਣ ਤਾਂ ਵੱਧ ਗਿਆ 47 ਤੋਂ ਵੀ।
ਵੱਧ ਗਿਆ ਆਹ ਗਵਾਹ ਖੜਾ ਜੱਗਾ ਵੀਰਾ ਉਹ ਪੁੱਛ ਲਓ ਉਹਦੇ ਗਵਾਹ ਨਹੀਂ ਖੜਾ ਗਾ।
ਪੰਜਾਹ ਮੰਗਿਆ ਤੂੰ?
ਹਾਂਜੀ ਬਾਹਲੇ ਨਹੀਂ ਮੰਗੇ ਪੈਸੇ ਤੇ ਚਾਚਾ ਕੁਛ ਵੀ ਨਹੀਂ ਮੰਗਿਆ। ਇਹਨੇ ਤਾਂ ਦੁੱਧ ਦਾਣਾ ਹੀ ਖਾ ਗਿਆ ਇਹ।
ਚੱਲ ਤੁਸੀਂ ਲਾਓਗੇ ਘੱਟ ਦਾ ਕਰ ਲੂ ਫੜਾ ਇਹ ਫੜਾ। ਮੈਂ ਮਗਰ ਲਵੇ ਲੱਗ ਜਾ ਉਹਦੀ ਪੂਛ ਫੜ ਲੈ।
ਕਰਦੇ ਪੂਰਾ ਕਰਦੇ। ਓ ਜਾਂਟੇ ਜਾਂਟੇ ਦੇ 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 ਦੇ।
ਬਸ ਬਸ ਬਸ
ਓ ਜਾਂਟੇ ਮੰਨ ਲਿਆ ਕਰ ਦੇ ਦੇ ਬੱਕਰਾ।
ਜਿਹੜਾ ਛੇ ਦੰਦ ਲੈਣਾ ਬਾਈ ਇਹਦਾ 32000 ਰੁਪਈਆ ਆ ਭੇਡ ਦਾ 25000 ਰੁਪਈਆ ਆਹ ਉਹਦੀ ਪਰਲੀ ਛੱਤਰੀ ਦਾ 18000
ਹੋਰ ਫਿਰ ਪੰਜ ਪੰਜ ਸੌ ਦਾ।
ਸੁਣਤਾ ਲੈ ਚਾਚਾ।
ਨਾ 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 ਨਾ, ਨਾ ਜਿਹੜੀ ਗੱਲ ਮੈਂ ਕਹਿ ਕਹਿ ਉਹ ਕਹਿ ਉਹ ਹਟ ਜੋ।
ਗਾਲ ਨਹੀਂ ਕੱਢਣੀ ਬਸ ਉਹ ਐਂ ਕਰੀ।
ਯਾਰ ਗਾਲ ਕੋਈ
ਲਾਸਟ ਬਾਈ ਸਾਰਾ ਕੁਝ ਛੱਡ ਕੇ ਦੱਸ ਕਿੰਨੇ ਦਾ ਦੇਣਾ।
ਉਹ ਫੜਾ ਮੈਨੂੰ ਯਾਰ।
ਮੈਂ ਮੰਗੇ ਵਾ 35000 ਰੁਪਈਆ।
ਆ ਦੇਖੀ ਲਈ ਨਿਕਲ ਗਈ
ਬਾਬਾ।
ਕਿਹਾ ਸੀ ਨਾ ਵੀ ਗਾਲ ਨਹੀਂ ਕੱਢਣੀ ਹੋਰ ਤੇਰਾ
ਨਹੀਂ ਆਪਾਂ ਮਾਂ ਦੀ ਗਾਲ ਕੱਢ ਜਦੋਂ ਮੇਰਾ ਭਤੀਜਾ ਹੈ।
ਰੁਪਈਆ ਬਹੁਤ ਹੁੰਦਾ ਇਹ ਤਾਂ ਤੇਰੇ ਮਗਰ।
ਆ ਦੇਖੋ ਜੀ ਮਾੜਾ ਬੱਕਰਾ ਦਿਖਾਈ ਆਪਾਂ।
ਤੇਰੇ ਸਮਾਂ
ਅਸੀਂ ਤੇਰੇ ਮਗਰ ਤਾਂ ਲੱਗਿਆ ਤੇਰੇ ਗੰਦੇ ਵਾਲੇ ਬੰਦੇ ਮਗਰ ਪੈਸਾ ਬੜਾ ਹੁੰਦਾ।
ਤੇਰਾ ਖੰਡ ਦਾ ਮੂੰਹ ਭਰਾ ਤੇਰਾ।
ਚੱਲ ਤੂੰ ਸੌਦਾ ਕਰ ਲਈਏ।
ਲਓ ਜੀ।
ਹੋਰ ਵਾਹਿਗੁਰੂ ਜੀ।
ਤੇ ਵੀਹ ਵੀਹ ਲਾਤਾ
20 ਲਾਤਾ 21 ਦਾ ਦੇ ਯਾਰ ਚੱਲ। ਸਗਨ ਵਾਲਾ ਦੇਣਾ ਪੂਰਾ ਕਰ ਦੇ 21।
ਤਾਂ ਫੜ ਉਹਦੇ ਹੱਥ ਕਰ ਯਾਰ।
ਹੱਥ ਕਰ ਲੈਣਾ ਹੱਥ।
ਦੇ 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 ਦੇ।
ਜਾਂ ਪੂਰਾ ਬਾਈ ਦਾ ਦੇ ਬੱਕਰਾ ਯਾਰ।
ਹਜ਼ਾਰ ਵਧਾਤਾ ਬਾਬੇ ਤੋਂ।
ਯਾਰ ਹੁਣ ਖੜੇ ਲਹੂ ਦੇ ਵਿਕਣਾ ਯਾਰ। ਲਹੂ ਵਧੀਆ ਬੱਕਰੇ ਯਾਰ
ਉਹ ਜਾਂਟੇ ਕਢਾਈ ਈਦ ਆਉਂਦੀ ਆ ਮੂਰੇ
ਇਹ ਕੀ? ਖੱਸੀ ਆ
ਆ ਜਾਣੀ ਆ
ਹਲੇ ਰੋਜੇ ਲੰਘਣਗੇ।
ਖੱਸੀ ਆ ਬੱਕਰਾ? ਖੱਸੀ।
ਕੱਸੀ ਆ ਜੀ ਇਹ ਆਂਡੂ
ਰਾਂਡੂ ਕੇ ਕੀ ਮੰਗ ਰਹੇ ਹੋ? ਇੱਕ ਮਿੰਟ ਪਹਿਲਾਂ ਇੱਕ ਦਾ
ਭਲਾ ਪਿੱਛੇ ਹੋ ਜਾ ਇਹ ਮਾੜਾ ਦੂਰ ਆ ਜਾ।
ਇਹਦੇ ਖਾਲ ਘੜਿਆ ਹੈ ਮੋਟਰ ਤੇ ਬਾਰੀ
ਐ ਕਹੀ ਗਾਹਾਂ ਜਾਂਦੇ ਇੰਨੇ ਕੱਚੇ ਨੇ ਵੀ ਗਾਹਾਂ ਲੰਘ ਜਾਂਦੇ। ਖਾਲ ਘੜਕੀ ਜਾਂਦਾ ਏ।
ਨੇ ਖਾਲ ਤਾਂ ਘੜਿਆ ਹੈ, ਪਾਣੀ ਛੱਡਿਆ ਹੁਣ।
ਪਾਣੀ ਦਾ ਤਾਂ ਨਾ ਕਿਸੇ ਪਾਣੀ ਛੱਡਣ ਦਈਏ। ਫਿਰ ਤਾਂ ਰਾਹ ਤੇ ਬਾਹਰ ਵੀ ਕਿੱਥੇ ਰਹਿੰਦੇ ਆ।
ਅੱਛਾ ਆਰਾਮ ਨਾਲ ਆਪੇ ਹੀ ਪਾ ਦੇਣਾ ਜਦੋਂ ਮਾਲ ਦਾ ਮੁੱਲ ਗਲੇ ਮਾਲ ਦਾ ਮੁੱਲ।
ਉਹ ਜਾਂਟੇ ਕਹਿਣਾ ਕੀ ਆ ਤੂੰ?
ਤੇਰਾ ਮਨ ਕੀ ਕਹਿੰਦਾ ਹੈ?
ਬਾਬਾ ਜੀ 32000 ਦਾ ਦੇ
ਬੱਤੀ ਕ- ਤੀਹ
ਆ ਫੋਨ ਬੰਦ ਕਰੀ ਕਿਹਦਾ ਯਾਰ?
30 ਤੋਂ ਦੋ ਘੱਟ ਹੁੰਦੇ ਆ ਬੱਤੀ।
ਦਲਾਲ ਬਣਿਆ ਫਿਰਦਾ ਤੈਨੂੰ।
ਮੈਨੂੰ ਬੰਦਾ ਨਹੀਂ ਪਤਾ ਹੈਗਾ ਬੁਲਾ ਦੂ ਛੱਡ ਪਰੇ।
30 ਦੇ ਦੋ
ਰਾਜਾ ਵੜਿੰਗਾ ਜੀ।
ਜਾਂਟੇ ਜਿੱਥੇ ਤੂੰ ਬੋਲਦਾ ਨਾ ਉੱਥੇ ਨਹੀਂ ਬੱਕਰਾ ਵਿਕਣਾ ਉਦੋਂ ਅੰਦਰ ਆ ਕੇ ਗੱਲ ਕਰ।
ਨਾ ਮੈਂ ਤੇਰੇ ਪਿੱਛੇ ਬਣਾ ਨਹੀਂ ਕਰਦਾ ਹੈਗਾ। ਲੈ ਫੜ। ਮੈਂ ਸਿੱਧੀ ਪਾਣਾ ਬਾ ਮੈਂ ਹਜ਼ਾਰ ਹਜ਼ਾਰ ਨਹੀਂ ਪਾਉਂਦਾ ਬੱਕਰਾ 24000 ਦਾ ਪਾ।
ਕਰਦੇ ਪੂਰਾ ਕਰਦੇ।
ਪੱਚੀ
ਚੱਕੋ ਜਾਂਟੇ ਓ ਜਾਂਟੇ ਜਾਂਟੇ ਦੇ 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 ਦੇ।
ਬਸ ਬਸ ਬਸ।
ਓ ਜਾਂਟੇ ਮੰਨ ਲਿਆ ਕਰ ਦੇ ਦੇ ਬੱਕਰਾ। ਆ ਫੜ ਫਰੋਜ ਫੜ ਫੜ।
ਸਾਰੇ ਕਹਿੰਦੇ ਆ
ਓ ਜਾਂਟੇ ਦੇ ਦੇ ਬੱਕਰਾ।
ਸਾਰੇ ਕਹੀ ਜਾਂਦੇ ਆ, ਦੇ ਦੇ ਜਾਂਟੇ।
ਫੜ ਬਾਲਾ ਜੀ ਇਹ ਚ।
ਲੈ ਜਾਓ।
ਦੇ ਦੇ ਜਾਂਟੇ।
ਫੜ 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 ਦੇ ਬੱਕਰਾ ਨੂੰ।
ਸਾਡੇ ਬੱਕਰਾ ਮੁੰਡਿਆ।
ਆਹ ਡੰਡਾ ਜਿਹਾ ਮੈਨੂੰ ਫੜਾ ਦੇ।
ਇਸਕਾ ਬਤਾਓ ਕਰਾ ਦੇ ਸੌਦਾ।
ਖੜ ਜਾ ਹਜੇ ਖੜ ਪੈਸੇ ਮਿਲ ਲਈਏ।
ਉਹ ਖੜ ਜਾ।
ਅੰਕਲ ਜੀ ਮਾੜਾ ਜਿਹਾ ਸਾਡੇ ਪਿੱਛੇ।
ਮੜਾ ਮੜਾ ਇੱਧਰ ਨੂੰ ਹੋ ਜਾਓ ਜੀ।
ਬਜ਼ੁਰਗੋ
ਉਹ ਬਣਾਉਣਾ ਮੜਾ
ਬੜਾ ਪਰੇ ਉਹ ਪੇੜ ਪੇੜ ਬਾਬਾ ਮਿਲਿਆ ਨਾ ਜਾ ਤੂੰ ਘਰੇ।
ਬਾਬਾ ਮੀਠਾ ਲੈ ਜਾ ਬਾਬਾ।
ਮੇਰੇ ਕੋਲ ਹੈਗਾ ਮੀਡਾ।
ਜਾਂਟੇ ਦਾ ਪਹਿਲਾ ਸੌਦਾ ਇਹ।
ਪੈਸੇ ਗਿਣਨ ਦੇ ਕੋਈ ਨੀ ਉਹਨੂੰ ਪੈਸੇ ਗਿਣਨ ਦੇ ਉਹਨੂੰ ਆਪਾਂ
ਸਾਡੇ ਇੱਕ ਪੈਸੇ ਪੈਸੇ ਗਿਣ ਲੈਂਦੇ ਲੈ ਦੀ।
ਪੂਛ ਫੜ ਕੇ ਰੱਖ ਸਾਲੇ ਦੀ ਬਸ
ਹਾਂ ਉਹਦੇ ਮੈਂ ਮਗਰ ਲਵੇ ਲੱਗ ਜਾ।
ਉਹ ਤੂੰ ਬੈਠ ਉੱਧਰ ਖੜ ਤਾਂ ਸਹੀ ਕੋਲੇ ਜਾਨਵਰ ਦੇ ਲੈ ਲੈਨੇ ਆ।
ਉਹਦੀ ਪੂਛ ਫੜ ਲੈ।
ਕੀ ਕਰ ਲੈ।
ਅਰੇ ਬਾਰੀ ਤੇਰੀ ਪੂਛ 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 ਫੜ ਲੈ ਕੱਖ ਖਾ ਲੈਂਦੇ।
ਪੂਛ ਪੂਛ ਫੜ ਕੇ ਰੱਖ ਉਹਦੀ ਬਸ।
ਪੂਛ ਫੜ ਕੰਨ ਨਹੀਂ। ਪੂਛ ਫੜ ਫੇਰ ਮਿਲੂਗਾ ਪੂਛ ਤਾਂ ਫੜ।
ਓਏ ਹੈਗਾ ਸਾਰਾ ਹੀ ਸਮਾਨ ਹੈਗਾ ਇਹਦਾ।
ਹਾਂ ਹਾਂ।
ਸਮਾਨ ਪੂਰਾ ਹੈ। ਥੱਲੇ ਲੰਘ ਜਾਵਾਂ।
ਤੇ ਆਵੇ ਬਸ ਇੱਕ ਲੋੜ ਹੋਰ ਮਾਰੇ ਨੂੰ। ਪਰਚੀ ਪਰਚੀ ਯਾਰ ਪਹਿਲਾਂ ਪਰਚੀ ਦੇ ਹੋਰ ਦੇ ਪੰਜ ਪੰਜ ਸੌ ਦਾ।
ਹੁਣ ਤਾਂ ਲੈ ਜਾ
ਨਾ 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 ਨਾ, ਜਿਹੜੀ ਗੱਲ ਮੈਂ ਕਹਿ ਕਹਿ ਉਹ ਕਹਿ ਤੀ ਪੱਚੀ ਪੂਰਾ ਕਰਨਾ।
ਛੋੜ ਮੈਨੂੰ ਕੀ ਕਰੂ?
ਛੋਟ ਕਰੂਗਾ ਉਹ ਇੱਕਣ ਮਾੜੀ ਦਲੀਲ ਵਾਲਾ ਬੰਦਾ ਥੋੜੀ ਆ।
ਅੱਛਾ ਫੇਰ ਠੀਕ ਹੈ।
ਇੰਨਾ ਮਾੜਾ ਨਹੀਂ ਹੈਗਾ ਜਿੰਨਾ ਤੂੰ ਕਹੀ ਜਾਂਦਾ। ਤੇਰੀ ਪਰਚੀ ਕਰਾ ਦੂੰਗਾ ਉਹ ਛੋੜ ਕਾਹਦੀ ਕਰਨੀ
ਨਾ ਚੱਲਦਾ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਅੱਜ ਬੱਕਰੀਆਂ ਵਾਲੇ ਨਾ ਨਾਮੀ ਬੱਕਰੀਆਂ ਵਾਲੇ ਆਏ ਹੋਏ ਨੇ। ਪਹਿਲਾਂ ਵੀ ਮੈਂ ਨਾਂ ਲੈ ਕੇ ਆਇਆ।
ਤੇਰੀ ਪਰਚੀ ਕਰਾ ਦੂ ਇਹ।
ਪਰਿਵਾਰ ਆਇਆ ਹੋਇਆ ਤੇ ਇਸੇ ਤਰ੍ਹਾਂ ਹੀ ਇਹ ਜੰਟਾ ਤਲਵੰਡੀ ਤੋਂ। ਇਹਦਾ ਨਾਂ ਚੱਲਦਾ ਜੀ ਬੱਕਰੀਆਂ 'ਚ ਤੇ ਭੇਡਾਂ 'ਚ ਵੀ।
ਪਰਚੀ ਇਹ ਕਰਾ ਦੂੰਗਾ।
ਚੱਲ ਪੈਸੇ ਸਾਂਭ ਜੰਟੇ ਕੱਲ ਕਰੀਏ ਕਹਾ।
ਮਗਰੋਂ
ਕੋਈ ਕੋਈ ਇਹ ਤੂੰ ਮਾਰ ਦੇ ਜੀ ਯਾਰ।
ਆ ਇਹਦਾ ਦੱਸ।
ਬੋਲ ਜੰਟੇ।
ਇਹਦਾ 50000 ਰੁਪਇਆ।
ਜੈ ਜੈ ਦੱਸ ਕਿੰਨੇ ਨੂੰ ਦੇਣਾ? ਜਾਣਾ ਬਹੁਤ ਦੂਰ ਆ।
ਬਾਬਾ ਜੀ ਇਹਦਾ ਕੱਲਾ ਉਹ ਨਾ ਦੇਖੋ ਲਹੂ ਨਾ ਦੇਖੋ ਮਾਰੇ ਸੌ ਲੱਗੇ। ਇਹ ਬਾਈ ਨੇ ਕਿੰਨੇ ਪਹਿਲਾਂ ਵੀ ਹੁਣ ਕਹਿੰਦਾ ਮੈਂ 50000 ਕਹਿੰਦਾ ਬਾਹਲੇ ਮੰਗ ਲਏ। ਮੈਂ ਕਿਹਾ ਵੀਰੇ ਬਾਹਲੇ ਨਹੀਂ ਮੰਗੇ ਮੰਗੇ ਪਤਾ ਕਾਹਦੇ ਆ ਬਾਬਾ ਜੀ? ਅੱਜ ਕੱਲ ਲੋਕ ਕੀ ਕਹਿੰਦੇ ਆ ਬਾਬਾ ਜੀ? ਕੁਆਲਿਟੀ ਮਾੜਾ ਜਿਹਾ। ਤਾਂ ਇੰਨਾ ਮਾੜਾ ਜਿਹਾ ਬਾਬਾ ਜੀ। ਇੱਥੇ ਜਦ ਕੰਪੀਟੀਸ਼ਨ ਹੋਇਆ ਸੀ ਇਹਦਾ ਬਾਪ ਦੋ ਦੋ- ਦੋ ਦੰਦ 'ਚ ਦੂਜੇ ਨੰਬਰ ਤੇ ਆਇਆ। ਸਿਕੰਦਰਪੁਰੇ ਪਿੰਡ ਸਵਰਨੇ ਵੀਰੇ ਕੋਲੇ ਆ, 47 ਇੰਚ ਹੈਟ ਇਹਦੇ ਬਾਪ ਦੀ 20 ਲੱਖ ਦਾ ਆਪਣੀ ਬੰਦੇ ਦਾ
ਹੈਗਾ ਹੁਣ ਤਾਂ ਵੱਧ ਗਿਆ 47 ਤੋਂ ਵੀ।
ਵੱਧ ਗਿਆ ਉਹ ਗਵਾਹ ਖੜਾ ਜੱਗਾ ਵੀਰਾ ਉਹ ਪੁੱਛ ਲਓ ਉਹਦੇ ਗਵਾਂਢ ਹੀ ਖੜਾਗਾ ਇਹ ਚਾਰ ਹੋਊਗਾ ਬਾਈ।
ਹੁਣ ਕਿਹ ਦੰਦ ਹੋ ਗਿਆ ਇਹ
ਵੀਡੀਓ ਪੈ ਗਈ ਉਹਦੀ ਬੱਕਰੇ ਦੀ।
ਚਾਰ ਆ ਬਸ।
ਪੰਜਾਹ ਮੰਗਿਆ ਤੂੰ?
ਹਾਂਜੀ ਬਾਹਲੇ ਨਹੀਂ ਮੰਗੇ ਪੈਸੇ ਤੇ ਚਾਚਾ ਕੁਛ ਵੀ ਨਹੀਂ ਮੰਗਿਆ। ਇਹਨੇ ਤਾਂ ਦੁੱਧ ਦਾਣਾ ਹੀ ਖਾ ਗਿਆ
ਥੋੜ੍ਹੇ ਘੱਟ ਕਰ। ਚੱਲ ਤੁਸੀਂ ਲਾਓਗੇ ਘੱਟ ਦਾ ਕਰ ਲੂ ਫੜਾ ਇਹ ਫੜਾ।
ਉਹ ਕਿੱਧਰ ਗਿਆ ਉਹ?
ਇਹ ਫੜਾ।
ਬੰਦਾ ਕਿੱਥੇ ਆ ਜਿਹਨੇ ਲੈਣਾ?
ਸਾਈ ਵਾਲੇ ਦਾ ਬਾਗੇ।
ਪੂਛ ਫੜਦਾ ਫੜਦਾ ਭੱਜ ਗਿਆ।
ਪੂਛ ਫੜਾ ਕਿੱਧਰ ਲੱਗ ਗਿਆ ਉਹ?
ਬੰਦਾ ਕਿੱਧਰ ਚਲੇ ਗਿਆ?
ਬਾਗੇ ਬਾਗੇ ਉਹ ਤਾਂ।
ਚਾਰ ਪੰਜ ਖੜੇ ਆ।
ਪੂਛ ਫੜ ਫੜਾ ਕਿੱਧਰ ਲੱਗ ਗਿਆ ਉਹ
ਉਹ ਕਿੱਥੇ ਨੇ ਉਹ ਜਿਹੜੇ ਲੈਂਦੇ ਸੀ?
ਬਾਗੇ ਉਹ ਤਾਂ ਉਹ ਥੋੜੀ ਵਾਲੇ ਨੇ।
ਉਹਨੇ ਪੂਛ
ਉਹਨੇ ਪੂਛ ਨਹੀਂ ਫੜੀ ਤਾਂ ਹੀ ਨਹੀਂ।
ਉਹ ਸੋਹਣ।
ਇਹ ਭੱਜ ਗਿਆ।
ਆ ਸਾਹਮਣੇ ਤੂੰ ਮੱਥਾ ਲਾ ਕੀ ਲੈਣਾ ਆ ਜਾ। ਆ ਜਾ ਇੱਧਰ ਆਏਗਾ ਫੇਰ ਹੀ ਆ, ਹੁਣ ਤੇਰੀ ਝੋਲੀ ਝੋਲੀ ਪਾਉਣੀ ਆ। ਮੈਦਾਨ ਚ ਆ ਇੱਕ ਤਾਂ ਭੱਜ ਗਿਆ।
ਹੈ ਵੀਰੇ?
ਬੋਲਾ ਨਾ।
ਆਪਾਂ ਜਿਹੜਾ ਕਹੇ ਆਪਾਂ ਉਹੀ ਕਰ ਵੀ।
ਹੈਗਾ ਤੂੰ ਹੈ।
ਪੱਕਾ ਲੈ ਲੈ ਪੱਕਾ ਲਾ ਕੇ ਲੈ ਲੈ ਜਿੱਤੇ ਰੱਖੇਗਾ ਜਾਨਵਰ ਵਧੀਆ।
ਯਾਦ ਤਿੰਨ ਬੱਚੇ ਦਾ ਰਿਜ਼ਲਟ ਕਰੇ ਆਇਆਗਾ। ਤਿੰਨ ਬੱਚੇ ਦੇ ਆਇਆ ਬਹੁਤ ਚੰਗੇ ਬੱਚੇ ਆਏ ਆ।
ਜੇ ਤੇਰਾ ਜੇ ਤੇਰਾ ਮਨ ਕਰਦਾ ਤਾਂ ਹੈ ਤਾਂ
ਦਿਖਾਈ ਬੱਕਰਾ ਜਾਂਟੇ ਜਾਂਟੇ।
ਨਹੀਂ ਆਪਾਂ ਜਿੰਨੀ ਕੁ ਪੈਰ ਚੱਲਦੇ ਉਨੀ
ਬੱਕਰਾ।
ਖਾ ਜਾ ਫਿਰ ਨਾ
ਠੀਕ ਆ ਨਾ ਆਪਾਂ ਨਾ ਕਿਸੇ ਦੇ ਪਿੱਛੇ ਲੱਗੇ
ਬਸ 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 ਉਰੀ ਉਰੀ।
ਲੱਗਣ ਦੀ ਲੋੜ ਨਹੀਂ ਬੱਕਰਾ
ਉਰੀ ਉਰੀ।
ਉਹ ਖੜ ਜਾ ਇੰਨਾ ਮੇਰਾ ਖਰਾਬ ਕੁਛ ਨਾ ਯਾਰ।
ਬਣੂ ਬੱਕਰਾ।
ਕਰ ਲੈਣ ਦੇ ਬਾਈ ਨੇ ਕੱਢ ਕੇ ਦੇਖਣਾ ਸੀ।
ਜੇ ਕਹੇ ਉੱਥੇ ਬੋਲ ਯਾਰ ਇਹ ਜਿੱਥੇ ਤੈਨੂੰ ਮੈਂ ਕਹੇ।
ਹਾਂਜੀ ਹਾਂਜੀ ਮਹਾਰਾਜ ਸਰਪੰਚ ਸਾਹਿਬ ਕਿਵੇਂ ਹੋ?
ਪਰਚੀ ਦਾ ਹੋਈ ਥੋੜੇ ਪੈਸੇ ਥੋੜੇ ਨੇ ਪੈਸੇ ਥੋੜੇ ਨੇ।
ਮੈਂ ਹੁਣ ਮੰਡੀ ਤੇ ਆ ਰੁਕੋ ਮੈਂ ਸੌਦਾ ਕਰਨ ਲੱਗਿਆ ਮੈਂ ਤੁਹਾਨੂੰ ਦੱਸਦਾ।
ਨਾ ਧੱਕਾ ਮੈਂ ਤੈਨੂੰ ਜ਼ਮੀਨ ਕਰਦਾ ਹੈਗਾ ਪੂਰਾ ਵੇਚੀ।
ਨਹੀਂ ਬਾਈ ਨਾਲ ਵੀ ਕਹਿੰਦਾ ਮੈਂ- ਮੇਰੇ ਨਹੀਂ ਬਾਈ ਦੀ ਗੱਲ ਕਰਦਾ ਮੈਂ ਕਿਹਾ ਉਹਨੂੰ ਵੀ ਧੱਕਾ ਨਾ ਕਰੀ ਤੂੰ।
ਨਾ ਧੱਕੇ ਦੇ ਨਾਲ
ਧੱਕੇ ਦੀ ਗੱਲ ਨਹੀਂ ਹੁੰਦੀ ਕਿ ਤੂੰ ਮੰਗ ਲੈ ਤੇਰੀ ਚੀਜ਼ ਆ ਚਾਹੇ 10 ਹੋਰ ਵੱਧ ਮੰਗਦਾ। ਉਹਨੇ ਲੈਣੇ ਆ ਉਹਨੇ ਆਪਦੀ ਮਰਜ਼ੀ ਨਾਲ ਲਾਉਣੇ ਆ।
ਹਾਂ ਪਾ ਰਹੇਗਾ ਇਧਰ ਨੂੰ
ਤੂੰ ਚਾਹੇ ਦੁਬਾਰਾ ਲੱਖ ਮੰਗ।
ਜੱਟ ਸਾਰਾ ਕੁਝ ਛੱਡ ਕੇ ਦੱਸ ਦੇ ਭਕਾਬਾਜੀ ਦੀ ਪੈਣ ਦੀ ਲੋੜ ਨਹੀਂ ਬੱਕਰਾ ਦੇਣਾ ਕਿੰਨੇ ਦਾ।
ਫੜ ਕੋਈ ਨਹੀਂ ਮੈਂ ਤੇਰਾ ਲੈ ਤੇਰਾ ਮੈਂ ਲੈ ਕੇ ਨਹੀਂ ਭੱਜਦਾ ਹੈਗਾ ਇਹ। ਮੂਹਰੇ ਨੱਕ ਵੀ ਖੜੇ ਨੇ।
ਕੋਈ ਨਹੀਂ ਰੁਕ ਜਾ। ਦੱਸ ਜੈ ਜੈ ਦੱਸ।
ਜੈ ਬਾਬਾ ਜੀ ਵੱਧ ਮੰਗੇ ਨਹੀਂਗੇ
ਉਹ ਯਾਰ 50 ਦਾ ਇਹ ਬੱਕਰਾ।
ਕਿੰਨੇ ਦਾ?
ਉਹ ਬੋਲ।
ਫਿਰ ਕੋਈ ਨਾ ਮੋੜ
ਉਹ ਨਾਟੀ।
ਇਹਨੂੰ ਉੱਧਰ ਹੀ ਕੱਢਣਾ।
ਹਾਂਜੀ ਬੋਲੋ।
ਉਹ ਨਾਟੀ ਤੂੰ ਲੱਗਾ ਭਾਂਦਾ ਹੋ।
ਹਾਂਜੀ ਹਾਂਜੀ।
ਬਾਬਾ ਭੇਡਾਂ ਵਾਲਾ ਵੀ ਵਗ ਗਿਆ ਬੰਦਾ।
ਉਹ ਖੜਾ ਵੀਰਾ।
ਇੱਥੇ ਹਾਂ ਉਹ ਖੜਾ।
ਮੈਂ ਇੱਧਰ ਖੜਾ ਵੀਰੇ ਖੂੰਜੇ ਚ ਆ ਜਾ ਤੇਰੇ।
ਪਹਿਲਾਂ ਕਹਿ ਲੈਣੀ ਆ ਤੂੰ।
ਹਾਂ।
ਤੰਨੀ ਕੱਲਾ ਲੈ ਲੈਣਾ।
ਉਹ ਤਿੰਨੇ ਹੀ ਲੈਂਦਾ ਇਹ। ਉਹ ਮੈਂ ਲੈ ਜੂ ਨਿੱਕੀ ਜੀ ਇੱਕ।
ਨਿੱਕੀ ਜਿਹੀ ਕਿਹੜੀ?
ਉਹ ਕੋਈ ਹੋਰ ਰੂੰਗੇ ਚ ਦਲਾਲੀ ਚ ਲੈ ਲਾਂਗੇ ਉਹ।
ਅੱਛਾ ਉਹ ਵਿਚਾਲੇ ਖੜੀ ਆ
ਉਹ ਨੇੜਾ ਵੀਰੇ ਆ ਭੇਡ ਤੈਨੂੰ ਦੱਸਦਾ ਵੀਰੇ ਆਹ ਭੇਡ ਮਗਰ ਦੁਬਾਰੇ ਘਿਰੀ ਹੋਈ ਆ।
ਹੈਗੀਆਂ ਬਣ ਰਹੀਆਂ ਚਿਰ ਦੀ
ਹਾਂ ਇਹਦੇ ਮਗਰ ਦੋ ਬੱਚੇ ਕਰਕੇ ਥੋੜਾ ਜਿਹਾ ਲੱਗਦਾ ਹੈਗਾ ਥੋੜੇ ਦਿਨ ਹੀ ਹੋਏ ਪਤਾ ਨਹੀਂ ਕੀ
ਆਪਾਂ ਬਣ ਰਹਾ ਜਾਂਦੀ ਆਪਾਂ ਜੀਵੇ ਤੱਕ ਨਹੀਂ
ਘਿਰੀ ਹੋਈ ਆ ਦੁਬਾਰੇ ਉਹ ਚਾਰ ਦੰਦ ਸੱਤਰੀ ਆ ਗੱਬਣ ਹੋਵੇ ਕੁਛ ਕਹਿ ਨਹੀਂ ਸਕਦੇ ਸੱਤਰੀ ਵਿੱਚ ਰਹਿੰਦੇ ਆ।
ਧੋਖੇ ਨਾਲ ਮੰਨਿਆ ਦੇਤੀਆਂ ਕਹਿੰਦੇ ਫੰਡਰਾ ਨਿਕਲੇ ਦੋ ਦੋ ਬੱਚੇ ਮੈਂ ਕਿਹਾ ਪਾਪ ਕਰਵਾਉਂਦਾ।
ਨਹੀਂ ਆਪਣੇ ਕੋਲੇ ਉਹ ਕੰਮ ਨਹੀਂ ਵੱਡੇ ਵੀਰੇ।
ਚਲੋ ਹੁਣ ਤੂੰ ਦੱਸ ਆ ਤਿੰਨਾਂ ਦਾ ਮੁੱਲ ਕੀ ਆ? ਉਹਨੂੰ ਛੱਡ ਦੇ ਵਿੱਚੋਂ ਨਿੱਕੀ ਜੀ ਨੂੰ।
ਬੱਚੇ ਤੋਂ ਬਿਨਾਂ ਪੁੱਛਦੇ ਆ।
ਸਮਝ ਗਿਆ ਜੀ ਸਮਝ ਗਿਆ।
ਬੱਚੇ ਤੋਂ ਫਿਰ ਹੀ।
ਬੱਚਾ ਬਾਬੇ ਦਾ ਹੈ।
ਉਹ ਲੈ ਲਾਂਗੇ ਕੋਈ ਨਹੀਂ।
ਉਹ ਕੋਈ ਨਾ ਲਾ ਲਿਓ। ਆ ਜਿਹੜਾ ਛੇ ਦੰਦ ਲੈਣਾ।
ਕਿਆ ਜਾਂ ਦੰਦ 12
ਹੁਣ ਤਾਂ ਭੈਣ ਚੋ ਚਾਹੇ ਨਿਕਲੇ ਹੁਣ ਅਗਲੇ ਨੇ ਗੱਲ ਹੀ ਮੁਕਾਤੀ ਤੈਨੂੰ।
ਤੂੰ ਗੱਲ ਕਰ
ਗੱਲ ਮੁਕਾਤੀ ਤੈਨੂੰ ਹੁਣ ਅਗਲੇ ਨੇ।
ਦੱਸਦਾ ਮੈਂ ਦੱਸਦਾ ਸਾਰਾ ਉਹੀ ਦੱਸਣ ਜਿਹੜਾ ਛੇ ਦੰਦ ਲੈਣਾ ਬਾਈ ਇਹਦਾ 32000 ਰੁਪਈਆ ਆ ਭੇਡ ਦਾ 25000 ਰੁਪਈਆ ਆਹ ਉਹਦੇ ਪਰਲੀ ਛੱਤਰੀ ਦਾ 18000।
ਉਹੀ ਗੱਲ ਨਹੀਂ ਜਾਂਦੀ ਤੇਰੀ।
ਬੜਾ
ਕਿੰਨੇ ਹੋ ਗਏ?
ਇਹ ਤੁਸੀਂ ਹੁਣ ਬਣਾ ਲਓ।
ਇਹਦਾ ਬੜਾ ਲੱਖ ਰੁਪਈਆ ਲੱਗ ਗਿਆ।
20 ਤੇ 20 50 57
ਬਾਈ ਨੇ ਤਾਂ ਦੂਜੇ ਲੋਟ ਲੈਣੇ ਨੇ ਯਾਰ।
ਨਹੀਂ ਨਹੀਂ ਆਪਾਂ ਤਾਂ
ਉਹੀ ਤਾਂ ਗੱਲ ਆ ਉਹਨਾਂ ਦਾ ਬਰੀਡ ਦਾ ਮੁੱਲ ਮੰਗ ਲਿਆ। ਉਹ ਬੋਲ ਗੱਲ ਹੀ ਨਹੀਂ ਕਰਦੇ।
ਤੇਰੇ ਨਹੀਂ ਚੱਲਣੇ।
ਉਹਨੇ ਨਹੀਂ ਚੱਲਣੇ ਉਹਨੇ ਬਰੀਡ ਦਾ ਮੁੱਲ ਮੰਨਿਆ ਉਹਨੇ ਦੂਜੇ ਲੋਟ ਲਾਏ ਨੇ ਕੀ ਪਤਾ ਨਹੀਂ।
ਕੋਈ ਚੱਕਰ ਨਹੀਂ।
6000 ਹੋ ਗਈ।
ਹਾਂ।
35000 ਦਿੰਦੇ ਤਿੰਨਾਂ ਦੇ।
ਹੈ ਕੋਈ ਗੱਲ ਨਹੀਂ ਜੀ।
35000।
ਉਹ ਬਾਬਾ ਮੱਝਾਂ ਦਾ ਮੁੱਲ ਹੁੰਦੀ ਆ ਬੱਕਰੀਆਂ।
ਹਾਂ ਦੇਖ ਲਾ ਹੰਬੇ ਪੈ
ਵੱਡੇ ਵੀਰੇ ਮੈਂ ਨਾ 10 12 ਸਾਲ ਪਹਿਲਾਂ ਪੰਜਾਹ
ਆਈ ਅਗਲੇ ਕਹੋ ਤਾਂ ਅਸੀਂ ਬੱਗੀ ਜਾਣਗੇ।
ਪਤਾ ਕਿੱਡਾ ਬੰਦੇ ਕੋਲੇ ਖੜੀਆਂ ਨੇ ਇਹ।
ਕੱਚੇ ਬੰਦੇ ਕਿਤੇ ਅਮਰੀਕਾ ਤੋਂ ਆਇਆ
ਨਹੀਂ, ਅਮਰੀਕਾ ਤੋਂ ਆਇਆ ਸਮਝ ਫਿਰ ਇਹਦੀਆਂ ਨੇ ਉਹ ਨਹੀਂ ਗੱਲ ਨਹੀਂ ਦਿੰਦਾ ਲੈ।
ਇਹ ਆ ਗੱਲ ਵੀ
ਆਪਾਂ ਤਾਂ ਤੈਨੂੰ ਨੂੰ ਲੈਣੀ ਆ।
ਉਹ ਨਹੀਂ ਗੱਲ।
ਨਹੀਂ ਉਹ ਕੱਟਣ ਵਾਲੀਆਂ ਨਹੀਂ।
ਸਿਰੇ ਸਿਰੇ ਦੀਆਂ ਦਾ ਦਾਥੀ ਵਾਲੇ ਨਾਂ ਚ ਆਉਂਦਾ ਉਹ ਉਹ ਨਹੀਂ ਗੱਲ ਚਲੋ ਉਹ ਗੱਲ ਵੱਖਰੀ ਆ।
ਵੀ ਪਾਪ ਕੱਟਣਾ ਇੱਕ ਤਾਂ ਜੀਵ ਲੈਣੀ ਦੂਜੀ ਨਾਲ ਬੱਚਿਆਂ ਦੀ
ਨਾ ਜੀ ਨਾ ਕਾਹਦੀ ਇਹ ਤਾਂ ਆਪਾਂ ਨੂੰ ਵੀ ਕੋਈ ਲਾਲਚ ਨਹੀਂ ਹੈਗਾ ਵੀਰੇ ਆਪਾਂ ਗੱਭਣਾ ਨਹੀਂ ਬਣਾਉਣੀ।
ਵਿਕੀ ਜਾਣਗਾ ਨਹੀਂ ਮੰਡੀ ਦੂਜੀ ਮੰਡੀ ਵਾਲੇ
ਦੂਜੀ ਹਾਂ ਜੀ
ਬੱਕਰਾ ਦੇ ਲੈ ਦੇਖਣਾ।
ਘਰੇ ਮੁੜ ਜਾਣਗੇ
ਘਰੇ ਵਿਕ ਜਾਣਗੀਆਂ ਅਗਲੀ ਮੰਡੀ ਵਿਕ ਜਾਣਗੀਆਂ ਨਾ ਨਾ ਕਾਹਦੀ ਖਾਤਰ।
ਝੂਠ ਮਾਰ ਜਾਂ ਬੁੱਢੀ ਜਾਂਦੇ ਆ।